ਹਦੀ ਲਾ ਕੇ ਡੇਰਾ ਬਾਬਾ ਨਾਨਕ ਦੇ ਦੀਨ ਪੈਂਦੇ ਰਜਵਾਹੇ ਉਦੋ ਵਾਲੀ ਕਲਾ ਦੇ ਨਜ਼ਦੀਕ ਪਿੰਡ ਪੱਡਾ ਤੇ ਪਿੰਡ ਰਾਇਮਲ ਦੇ ਵਿੱਚ ਬੀਤੀ ਰਾਤ ਤਿੰਨ ਜੰਗਲੀ ਸਾਂਭਰ ਜਿਨ੍ਹਾਂ ਦੇ ਨਹਿਰ ਦੇ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਤਾਂ ਦੱਸਿਆ ਜਾ ਰਿਹਾ ਹੈ ਕਿ ਤਿੰਨ ਸਾਂਭਰ ਰਜਵਾਹੇ ਉਦੋ ਵਾਲੀ ਨਹਿਰ ਦੇ ਵਿੱਚ ਡਿੱਗੇ ਨੇ ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਜੰਗਲੀ ਜੀਵ ਵਿਭਾਗ ਨੂੰ ਸੂਚਨਾ ਦਿੱਤੀ ਗਈ ਹੈ ਹਾਲਾਂਕਿ ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਦੋ ਸਾਂਭਰਾਂ ਨੂੰ ਤਾਂ ਰੈਸਕਿਊ ਕਰਕੇ ਸੁਰੱਖਿਅਤ ਥਾਂ ਤੇ ਛੱਡ ਦਿੱਤਾ ਗਿਆ ਜਦਕਿ ਕਾਫੀ ਜਦੋਜਹਿਦ ਕਰਨ ਤੋਂ ਤੀਸਰੇ ਨੂੰ ਬਾਹਰ ਕੱਢਣ ਦੇ ਬਾਵਜੂਦ ਵੀ ਦੱਸਿਆ ਜਾ ਰਿਹਾ ਹੈ ਕਿ ਉਸਨੇ ਦੋ ਵਾਰ ਨਹਿਲ ਦੇ ਵਿੱਚ ਛਾਲ ਮਾਰ ਦਿੱਤੀ ਹੈ ਜਿਸ ਨਾਲ ਉਸ ਦਾ ਇੱਕ ਸਿੰਗ ਟੁੱਟਣ ਦੇ ਨਾਲ ਉਹ ਕਾਫੀ ਜ਼ਖਮੀ ਹੋਇਆ ਹੈ ਜਿਸ ਦੀ ਸੂਚਨਾ ਰੈਸਕਿਊ ਕਰਨ ਵਾਲੀ ਟੀਮ ਨੇ ਉੱਚ ਅਧਿਕਾਰੀਆਂ ਨੂੰ ਦਿੱਤੀ ਹੈ ਹਾਲਾਂਕਿ ਮੌਕੇ ਤੇ ਪਹੁੰਚ ਕੇ ਉਸ ਦਾ ਦੁਬਾਰਾ ਰੈਸਕਿਊ ਕਰਕੇ ਲਾਸ਼ ਲਈ ਗੁਰਦਾਸਪੁਰ ਭੇਜ ਦਿੱਤਾ ਗਿਆ ਹੈ

ਆਨੇ ਦੇ ਜੇ ਮਰਜੀ ਮਾਰ ਬਰੀ ਕੀਤੀ ਆ ਨਾ ਹੱਥ ਨਾਲੀ ਅੱਲਾ ਨਾਲ ਅੱਲਾ ਬੂਟਾ ਵਾ ਤੇ ਠਕਮ ਵਧੀਆ ਓਏ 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 ਮੋਤੀਰਾ ਫਰਾ ਕੋਣ ਇੱਕ ਤੋਂ ਆ ਗਿਆ ਨਾ ਉਹ ਬਸ ਕਰੋ ਨਾ ਆ ਕੇ ਮੈਂ ਦੇਖੂਆਂ ਨਾ ਔਰ ਸਾਪਾ ਇਹ ਹੋਇਆ ਅੱਗੇ ਦੇ ਪੈਰਾਂ ਦਾ ਹੁੰਦਾ ਏ ਕੁੜੀਆ ਵਾਰ ਨਹੀਂ ਹੁਣ ਜਹਨੀ ਹੋ ਗਿਆ ਨਾ ਜੋਰ ਵੀ ਹੋ ਗਿਆ ਦਾ ਔਰ ਸੱਟ ਲੱਗ ਰੋ ਔਰ ਜੱਜਾਂ ਵਾਲੇ ਕਬਾਟੋਂ ਦਾਣ ਹੈ ਕਰਦੇ ਨੇ ਚਲ ਜੀ ਆਪੀਓ ਮੇਰੇ ਸਾਜੇ ਦਾ ਬਹੁਤ ਟੈਟਰ ਲੰਗਣਾ ਪੈਣ ਦਾ ਖਾਂਗਾ ਨਹੀਂ ਹੋਣਾ ਰਹੀ ਮੈਂ ਉਹ ਜਰਾ ਤਾਂ ਜੂਆ ਖੋਲ ਖੋਤਾ ਹੈ ਪਤਾ ਨੰਬਰ ਉਹ ਤਾਂ ਬੋਰ ਨਹੀਂ ਚੇਤੇ ਆਉਂਦਾ ਕਿ ਕਿਹਦੇ ਕਿਹਦੇ ਆ ਗਿਆ ਮੈਂ ਜਾਣ ਕੇ ਰਾਜ

ਤੁਹਾਡੀ ਨਾਂ ਦੇ ਦੇਖੀਏ ਕਿ ਚੌੜੀ ਜਗੜੀ ਆਥਾ ਕਿੰਨੀਆਂ ਨੇ ਦੋ ਤੇ ਤਿੰਨ ਪਿੰਡ ਵਾਸੀਆਂ ਨੇ ਮਦਦ ਕੀਤੀ ਜੰਨੀ ਜੂ ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ ਜੰਨੀ ਜਾਨ ਸਟਾਰ ਨਹੀਂ ਕਰਨਾ ਚਾਹੀਦਾ ਇਹਨਾਂ ਜੰਨੇ ਚਪੁਰ ਦੇ ਸਾਹ ਦੇਣਾ ਚਾਹੀਦਾ ਮੌਕੇ ਤੇ ਆਈ ਟੀਮ ਉਹਨਾਂ ਦੀ ਆਹ ਆਏ ਕੋਈ ਬੰਦੇ ਉਹਨਾਂ ਦੇ ਇਹ ਮਾਮਲਾ ਹੀ ਪਿੱਛੋਂ ਆਇਆ ਕਿ ਤੇ ਉਹ ਬੰਦੇ ਇਹਨਾਂ ਨੂੰ ਜਦੋਂ ਉਹਦੇ ਨਾਲ ਘੜ ਦਿੱਤੇ ਇਹਦੇ ਵਿੱਚ ਇਹ ਹੋਰ ਆ ਗੱਡਿਆ ਫਿਰ ਵਿੱਚ ਜਾ ਗਿਆ ਤੇ ਕਾਫੀ ਜਖਮੀ ਹਾਲਤ ਜਖਮੀ ਬਹੁਤ ਹੋਇਆ ਵਾ ਇਹ ਤੇ ਮੈਡੀਕਲ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਦੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ ਫਿਲਹਾਲ ਵੇਖ ਇਤਨਾ ਛੱਡਣ ਦੀ ਕੋਸ਼ਿਸ਼ ਕਰ ਰਹੇ ਛੱਡਣ ਦੀ ਕੋਸ਼ਿਸ਼ ਕਰ ਰਹੇ ਪਰ ਫਾਇਦਾ ਨਹੀਂ ਇਹਦਾ ਕੋਈ ਇਹ ਤੇ ਜਖਮੀ ਹੋਇਆ ਨੇ ਮਰ ਜਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ ਹੋਣੇ ਸਿੰਗ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋ ਹੋਰ ਕੱਢਿਆ ਉਹਨੇ ਛਾਲ ਮਾਰਤੀ ਕੋਈ ਵਿੱਚ ਤੇ ਜੇ ਲੋ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਟਦਾ ਨੇ ਤਾਂ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਨੇ ਪਿੰਡ ਵਾਲਿਆਂ ਸਾਥ ਦਿੱਤਾ ਬੜੀ ਆ ਗਈ ਜਾਨ ਪਰ ਉਹ ਫੇਰ ਜਾ ਪਿਆ ਵਿੱਚ ਤੇ ਜਿਹੜੇ ਦੋ ਜਿਹੜੇ ਉਹਨੇ ਛੜਤੇ ਉਹ ਛੜਤੇ ਉਹ ਸੁਰੱਖਿਅਤ ਆ ਉੱਤ ਲਗੇ ਆਪਨ ਮਾਹਮਾ ਹੁੰਦੇ ਆ ਲਖਵੀਰ ਸਿੰਘ ਤੇ ਸਰ ਇਹ ਜਿਹੜਾ ਅੱਜ ਰੈਸਕਿਊ ਕਰ ਰਿਹਾ ਕਿਹੜੇ ਜਾਨਵਰ ਕਿਹੜੇ ਨੇ ਸਾੰਬਰ ਸਾੰਬਰ ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੀ ਤੇ ਕਿੰਨੇ ਦਾ ਰੈਸਕਿਊ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਆ ਫਿਰ ਇਹਦੇ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣੀ ਹੈ ਗੱਡੀ ਉੱਥੇ ਲੈ ਕੇ ਜਾਣੇ ਚਾਹਤਾ ਆ ਅਰੇ ਅਬ ਦੋਏ ਗੱਡੀ ਹੁਣ ਤੱਕ ਦੋਏ ਜਿਹੜੇ ਕਿੱਥੇ ਛੱਡੇ ਨੇ ਇਹ ਉਹ ਛੱਡੇ ਨੇ ਇਹ ਇਹਨੂੰ ਸਾਂਬਰ ਕਹਿੰਦੇ ਆ ਜੀ ਇਹਰ ਫੈਮਿਲੀ ਚੰਗੇ ਆ ਤੇ ਤਿੰਨ ਡਿੱਗੇ ਹੀ ਇਨਾਰਚ ਤੇ ਦੋ ਰਾਏ ਪੁੱਲ ਜਿਹੜਾ ਪੋਲੇ ਆ ਉੱਥੇ ਫਸਤੀ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਅਤ ਤਾਂ ਤਕਨੀਕ ਕਰਤਾ ਵਾ ਇੱਕ ਜਾਨਵਰ ਆ ਥੋੜਾ ਜ਼ਖਮੀ ਆ ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਸਿਰ ਇਹਨੂੰ ਜਿੰਦਾ ਉੱਤਰ ਕਰੀਏ ਯਾਨੀ ਉਸ ਤੋਂ ਨਾਲ ਹੀ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਇਹ ਬੇਜਬਾਨ ਜਨਵਰੀਆ ਨਹੀਂ ਕਿਹਨ ਕੁਸ਼ਕੀ ਨਹੀਂ ਤੇ ਆਪ ਡਰਦੇ ਆ ਜਦੋਂ ਲਾਜਾ ਜ਼ਿਆਦਾ ਲੋਕ ਇਕੱਠੇ ਆਉਂਦੇ ਉਹਨਾਂ ਦੇ ਦਿਲ ਦੇ ਧੜਕਣਾਂ ਬਦਲ ਲੱਗਦੇ ਇਸ ਕਰਕੇ ਹੀ ਬੁਲਾਰਿਸ਼ ਹੈ ਕਿ ਆਪਣਾ ਮਤ ਬਰੇਜ